ਕੋਈ ਮਾੜੀ ਨਹੀਂ ਗੀ, ਹਨਾ।
ਇੰਜਨ ਉਂਜਨ ਓਕੇ?
ਹਾਂ, ਇੰਜਨ ਉਂਜਨ ਨੂੰ ਕੋਈ ਵੀਰੇ ਨੁਕਸ ਨਹੀਂ ਗਾ।
ਮਾੜੀ ਸਟਾਰਟ ਵੀ ਕਰਕੇ ਦਿਖਾ ਦਿਓ।
ਸਟਾਰਟਿੰਗ ਦੇਖ ਲਓ।
ਹਾਂ, ਮਾੜਾ ਬੋਨਟ ਖੋਲ ਦੂੰ ਮੈਂ, ਨਾਲੇ ਉਹ ਕਰ ਦੇਣਾ। ਲਓ ਭਰਾ। ਚੈੱਕ ਕਰ ਸਕਦੇ ਹੋ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਮਾਸੀਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਆਲਟੋ ਕਾਰ ਵਿਕਾਊ ਆ ਭਰਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਵੀਰ ਜੀ?
ਨਾਮ ਵੀਰੇ ਜੱਗਾ।
ਪਿੰਡ?
ਪਿੰਡ ਮਾਛੀਕੇ, ਜ਼ਿਲ੍ਹਾ ਇਹਨੂੰ ਮੋਗਾ ਲੱਗਦਾ। ਨੰਬਰ 7719455512।
ਠੀਕ ਆ। ਤੇ ਬਾਈ ਆਲਟੋ ਦੀ ਜਾਣਕਾਰੀ ਦਿਓ ਜੀ।
ਆਲਟੋ ਵੀਰੇ ਇਹ 7 ਮਾਡਲ ਆ।
ਹਾਂਜੀ।
ਪਾਸਿੰਗ ਇਹਦੀ ਨਿੰਗੀ ਹੋਈ ਹੈ।
ਹਾਂਜੀ।
ਦਿੱਲੀ ਨੰਬਰ ਆ।
ਠੀਕ ਆ।
ਗੱਡੀ 'ਚ ਕੋਈ ਨੁਕਸ ਨਹੀਂ ਗਾ, ਜਿਵੇਂ ਜਿਹੋ ਜਿਹਾ ਰੇਟ ਆ ਉਹੋ ਜਿਹੀ ਗੱਡੀ ਠੀਕ ਆ, ਜਿਹਨੇ ਵਰਤਣੀ ਆ ਘਰ ਨੂੰ ਕੋਈ ਮਾੜੀ ਨਹੀਂ ਗੀ, ਹਨਾ।
ਹਾਂ, ਇੰਜਨ ਉਂਜਨ ਓਕੇ?
ਹਾਂ, ਇੰਜਨ ਉਂਜਨ ਨੂੰ ਕੋਈ ਵੀਰੇ ਨੁਕਸ ਨਹੀਂ ਗਾ।
ਮਾੜੀ ਸਟਾਰਟ ਵੀ ਕਰਕੇ ਦਿਖਾ ਦਿਓ।
ਸਟਾਰਟਿੰਗ ਦੇਖ ਲਓ।
ਹਾਂ, ਮਾੜਾ ਬੋਨਟ ਖੋਲ ਦੂੰ ਮੈਂ, ਨਾਲੇ ਉਹ ਕਰ ਦੇਣਾ। ਲਓ ਭਰਾ। ਚੈੱਕ ਕਰ ਸਕਦੇ ਹੋ। ਇੰਜਨ ਉਂਜਨ ਓਕੇ ਜਮਾ।
ਆਹ ਸੀਲਾਂ ਪੈਂਦੀਆਂ ਵੱਡੇ ਭਾਈ, ਇਹ 1200 ਰੁਪਏ ਦੀਆਂ ਸੀਲਾਂ ਅਗਲੇ ਨੇ ਪਾਉਣੀਆਂ ਤਾਂ ਵੀ ਠੀਕ ਆ, ਨਹੀਂ ਮੈਂ ਪਵਾ ਕੇ ਦੇ ਦੂੰਗਾ।
ਹਾਂਜੀ ਹਾਂ
ਜਿਹੜਾ ਇਧਰੋਂ ਨਾ ਇਹ ਕਾਲਸੀ ਕਰੀ ਪਈ ਆ, ਉਹ ਸੀਲਾਂ ਪੈਂਦੀਆਂ, ਮਿਸਤਰੀ ਤੋਂ ਪੁੱਛਿਆ ਗਾ।
ਹਾਂ ਹਾਂ, ਠੀਕ ਆ।
ਹਾਂ,
ਉੱਪਰੋਂ ਸੈਲਫ ਸਟਾਰਟਿੰਗ ਦੇਖ ਸਕਦੇ ਹੋ, ਸਟਾਰਟਿੰਗ ਸ਼ੂਟਿੰਗ। ਬਾਈ ਕਹਿੰਦਾ ਸੀਲਾਂ ਮੈਂ ਪਵਾ ਕੇ ਦੇ ਦੂੰਗਾ, ਐਵਰੇਜ ਸੁੱਖ ਨਾਲ ਵਧੀਆ। ਤੇ ਜਿੱਥੇ ਬਾਈ ਇਹ ਰੇਟ ਆ ਕਿੰਨਾ ਕੁ ਦਾ?
ਇਹ ਵੀਰੇ ਜਸਨੋਂ 50,000 ਦੇ ਯਾਰ।
ਜਸ ਨੂੰ 50,000 ਦੀ, ਦਿੱਲੀ ਨੰਬਰ ਆ।
ਹਾਂ, ਮਰੂਤੀ ਦਾ ਰੇਟ ਹੀ ਆਉਂਦਾ।
ਠੀਕ ਆ।
ਹਾਂ,
ਲੋ ਜੀ, ਚੈੱਕ ਕਰ ਸਕਦੇ ਹੋ, ਅੰਦਰਲੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਸਟਾਰਟ ਕਰਕੇ ਦਿਖਾ ਦਿੱਤੀ ਤੁਹਾਨੂੰ, ਸੀਟਾਂ ਸ਼ੂਟਾਂ ਚੈੱਕ ਕਰ ਸਕਦੇ ਹੋ, ਮੀਟਰ ਚੈੱਕ ਕਰ ਸਕਦੇ ਹੋ। 7 ਮਾਡਲ ਆ, ਇੰਜਨ ਓਕੇ ਆ। ਬਾਈ ਕਹਿੰਦਾ ਤੇਲ ਮਾੜਾ ਮੋਟਾ ਜਿਹੜੀ ਸੀਲ ਸੂਲ ਲੀਕ ਆ ਉਹ ਪਵਾ ਦੇਣੀ ਆ। ਤੇ ਲੋ ਬਾਈ ਤਾਂ ਆਟਾ ਉਟਾ ਲਈ ਬੈਠਾ ਇਹਦੇ ਚ, ਦੇਖ ਲਓ।
ਆਪਣੇ ਤਾਂ ਵੀਰੇ ਘਰ ਦੇ ਕੰਮਾਂ ਨੂੰ ਰੱਖੀ ਵੀ ਆ ਯਾਰ, ਵਧੀਆ ਚੀਜ਼ ਆ ਯਾਰ, ਸਸਤੇ ਭਾਅ 'ਚ ਸਾਰੇ ਕੰਮ ਲੈ ਲਈਦੇ ਆ।
ਠੀਕ ਹੈ, ਸਹੀ ਗੱਲ ਆ, ਸਹੀ ਗੱਲ ਆ। ਇੰਨੇ ਤੇ ਕੋਈ ਮਰੂਤੀ ਕਾਰ ਨਹੀਂ ਦਿੰਦਾ ਹਨਾ।
ਹਾਂ ਭਰਾ, ਪਾਸਿੰਗ ਹੈ ਨਹੀਂ ਗੀ ਵੀਰੇ।
ਪਾਸਿੰਗ ਪੂਸਿੰਗ ਤਾਂ ਇਹਦੀ ਹੈ ਨਹੀਂ ਨਾ, ਦਿੱਲੀ ਨੰਬਰ। ਠੀਕ ਆ, ਦੱਸਣ ਦਾ ਫਰਜ਼ ਬਣਦਾ ਹਨਾ। ਆਪਣਾ ਟਾਇਰ ਟੂਰ ਕੰਡੀਸ਼ਨ ਚੈੱਕ ਕਰ ਸਕਦੇ ਹੋ ਤੇ ਬੈਕ ਸਾਈਡ ਚੈੱਕ ਕਰ ਸਕਦੇ ਹੋ। ਠੀਕ ਆ, ਨੰਬਰ ਹੈਗਾ ਦਿੱਲੀ 2038 ਨੰਬਰ ਆ। ਕੰਡੀਸ਼ਨ ਚੈੱਕ ਕਰ ਸਕਦੇ ਹੋ ਟਾਇਰਾਂ ਟੂਰਾਂ ਦੀ। ਲਓ ਜੀ, ਸਟਾਰਟਿੰਗ ਤੁਹਾਨੂੰ ਕਰਕੇ ਦਿਖਾਤੀ, ਬਾਕੀ ਆ ਕੇ ਚੈੱਕ ਕਰ ਸਕਦੇ ਹੋ। ਲਓ ਜੀ, ਲੁੱਕ ਦੇਖ ਸਕਦੇ ਹੋ ਗੱਡੀ ਦੀ। ਇਧਰਲੇ ਪਾਸੇ ਪੱਲੜਾ ਤੇ ਕੋਸ਼ਿਸ਼ ਇੱਧਰ ਵੀ ਹੋਵੇ ਤਾਂ ਸਾਫ਼ ਆ।
ਇਧਰੋਂ ਵੀ ਉਨੇ ਸਾਫ ਆ ਵੱਡੇ ਭਾਈ।
ਅੱਛਾ ਜੀ,
ਹਾਂ, ਐ ਨੀ ਗਾ ਵੀ ਲੱਗੀ ਫੱਗੀ ਆ, ਮਾੜਾ ਮੋਟਾ ਕਰ ਦਾਂਗੇ ਇਹਦੇ ਚੋਂ ਯਾਰ।
ਹੋਰ ਮਾੜਾ ਮੋਟਾ ਕਰ ਲੇਗਾ ਮਾਣ ਤਾਣ ਕਰ ਦੇਗਾ।
ਹਾਂ।
ਠੀਕ ਆ। ਲਓ ਭਰਾ, ਲਾਈਟਾਂ ਲੂਟਾਂ ਪੂਰੀਆਂ ਸਹੀ ਆ, ਓਕੇ ਜਮਾ। ਜਿਸ ਕਿਸੇ ਨੇ ਲੈਣੀ ਹੈ ਤਾਂ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਰੇਟ ਵੀ ਬਿਲਕੁਲ ਭਾਅ ਨਾ, ਕਿਉਂਕਿ ਠੰਡ ਦਾ ਟਾਈਮ ਆ, ਇੰਨੇ ਦਾ ਤਾਂ ਮੋਟਰਸਾਈਕਲ ਨਹੀਂ ਆਉਂਦਾ, ਮੋਟਰਸਾਈਕਲ ਵੀ ਲੱਖ ਰੁਪਏ ਦਾ ਅੱਜ ਕੱਲ੍ਹ। ਵੀਡੀਓ ਵਧੀਆ ਲੱਗੀ ਸ਼ੇਅਰ ਕਮੈਂਟ ਲਾਈਕ ਜ਼ਰੂਰ ਕਰਿਆ ਕਰੋ ਭਰਾ ਬਣ ਕੇ। ਤਹਿ ਦਿਲੋਂ ਸਾਰੇ ਭੈਣ ਭਰਾਵਾਂ ਦਾ ਧੰਨਵਾਦ। Okay bye.